ਛਕਣਾ, ਜ਼ਿਆਦਾ ਛਕਣ ਨਾਲ ਹੀ ਪੇਟ ਭਾਰੀ ਹੋ ਜਾਂਦਾ ਹੈ ਤੇ ਫਿਰ ਚੜ੍ਹਾਈ ਕਰਨ ਵਿੱਚ ਬਹੁਤ ਦਿੱਕਤ ਹੁੰਦੀ ਹੈ। ਜਿੰਨਾ ਹੋ ਸਕੇ ਛੋਟੇ ਛੋਟੇ ਕਦਮ ਲੈਣੇ ਨੇ। ਜਿੰਨੇ ਵੱਡੇ ਕਦਮ ਅਸੀਂ ਲੈਣਗੇ, ਉਨੀ ਦੇਰ ਨਾਲ ਅਸੀਂ ਪਹੁੰਚਣਗੇ ਤੇ ਉਨੀ ਜਲਦੀ ਅਸੀਂ ਥੱਕ ਜਾਣਗੇ।
ਹੇਮਕੁੰਟ ਸਾਹਿਬ 6 ਕਿਲੋਮੀਟਰ ਕਿੱਦਾਂ ਨਹੀਂ ਆਣਾ,
ਤੇ ਚਲਦੇ ਜਦ ਵੀ ਥਕਾਨ ਮਹਿਸੂਸ ਹੋਏ ਤੇ ਕਿੱਥੇ ਵੀ ਬਹਿਣਾ ਨਹੀਂ ਹੈ।
ਜ਼ਿਆਦਾ ਮੁਸ਼ਕਿਲ ਨਹੀਂ ਹੈ, ਜ਼ਿਆਦਾ ਹਾਂ, ਪਹਿਲਾ ਸ਼ਾਰਟਕਟ
ਚਲਦੇ ਚਲਦੇ ਥੋੜਾ ਜਿਹਾ ਰੁਕ ਕੇ ਸਾਹ ਲੈਣੀ ਹੈ, ਫਿਰ ਚੱਲ ਪੈਣਾ ਹੈ, ਕਿਉਂਕਿ ਜਦ ਵੀ ਅਸੀਂ ਬਹਿ ਜਾਣਗੇ ਤਾਂ ਸਾਡੇ ਪੈਰਾਂ ਦੀ ਐਨਰਜੀ ਇੱਕਦਮ ਡਾਊਨ ਹੋ ਜਾਏਗੀ, ਫਿਰ ਸਾਡੇ ਲਈ ਚੜ੍ਹਾਈ ਕਰਨਾ ਔਖਾ ਹੋ ਜਾਏਗਾ।
ਭਾਈ ਕੋਈ ਸ਼ਾਰਟਕਟ ਨਹੀਂ लेते हैं, ਇਹ ਸੇਫ ਹੈ ਕਾਫੀ, ਮਿੱਟੀ ਗਿੱਲੀ ਨਹੀਂ ਹੈਗੀ ਤੇ ਜ਼ਿਆਦਾ ਔਖਾ ਨਹੀਂ ਹੈਗਾ, ਆਰਾਮ ਨਾਲ ਚੜ੍ਹ ਸਕਦੇ ਆਪਾਂ।
ਤੇ ਨਾਲ ਸਾਨੂੰ ਟਾਰਚ ਜ਼ਰੂਰ ਚਾਹੀਦੀ ਹੈ, ਕਿਉਂਕਿ ਕਦੇ ਕਦੇ ਉਤਰਾਈ ਕਰਨ ਵਿੱਚ ਸਾਨੂੰ ਲੇਟ ਹੋ ਜਾਂਦਾ ਹੈ, ਅੰਧੇਰਾ ਪੈ ਜਾਂਦਾ ਹੈ, ਤੇ ਟਾਰਚ ਨਾਲ ਹੋਏਗੀ ਤੇ ਅਸੀਂ ਆਰਾਮ ਨਾਲ ਟਾਰਚ ਦੇ ਰਾਹੀਂ ਰਸਤਾ ਪਾਰ ਕਰ ਸਕਦੇ ਨੇ। ਤੇ ਨਾਲ ਆਪਣੀ ਬੈਟਰੀ ਜਿਹੜੀ ਫੋਨ ਦੀ, ਉਹ ਚਾਰਜ ਰੱਖਣਾ, ਵੀ ਕਦੇ ਕਦੇ ਟਾਰਚ ਕੰਮ ਨਾ ਕਰੇ ਤੇ ਸਾਡੇ ਫੋਨ ਦੇ ਵਿੱਚ ਜਿਹੜਾ ਫਲੈਸ਼ ਲਾਈਟ ਹੁੰਦੀ, ਉਹਦੇ ਨਾਲ ਅਸੀਂ ਰਸਤਾ ਪਾਰ ਕਰ ਸਕਦੇ ਨੇ।
ਆਹ ਵਾਲਾ ਨਿਕਲ ਜਾਣਾ ਦੂਸਰਾ ਸ਼ਾਰਟਕਟ ਹੈ, ਜੀਪੀਐਸ 4 ਕਿਲੋਮੀਟਰ ਆਪਾਂ ਜਾਣਾ ਸਿੱਧਾ।
ਤੇ ਜਿੰਨਾ ਵੀ ਸੰਗਤਾਂ ਨੂੰ ਸਾਹ ਲੈਣ ਵਿੱਚ ਪਰੇਸ਼ਾਨੀ ਹੁੰਦੀ ਹੈ, ਉਹ ਆਪਣੇ ਨਾਲ ਇੱਕ ਆਕਸੀਜਨ can ਜ਼ਰੂਰ ਲੈ ਕੇ ਜਾਣ, ਜਿਹਦੇ ਪਫ ਦੇ ਰਾਹੀਂ ਉਹ ਆਰਾਮ ਨਾਲ ਆਕਸੀਜਨ ਲੈ ਸਕਦੇ ਨੇ, ਕਿਉਂਕਿ ਉੱਤੇ ਚੜ੍ਹਾਈ ਕਰਦੇ ਕਰਦੇ ਸਾਹ ਜ਼ਰੂਰ ਫੁੱਲਦੀ ਹੈ, ਤੇ ਜਦ ਵੀ ਸਾਹ ਫੁੱਲੇ, ਉਹ ਪਫ ਲੈ ਕੇ ਅਸੀਂ ਆਰਾਮ ਨਾਲ ਚੜ੍ਹਾਈ ਕਰ ਸਕਦੇ ਨੇ, ਪਰੇਸ਼ਾਨੀ ਨਹੀਂ ਹੋਏਗੀ।
ਕੁੱਲ ਮਿਲਾ ਕੇ 4 ਕਿਲੋਮੀਟਰ ਤੇ ਹੇਮਕੁੰਟ ਸਾਹਿਬ ਸਿਰਫ 6 ਕਿਲੋਮੀਟਰ। ਕੰਚਨ ਦਾ ਬਹੁਤ ਬੁਰਾ ਹਾਲ ਆ, ਚੜ੍ਹਾਈ ਤੋਂ ਬਾਅਦ ਸਾਡਾ ਚੱਲ ਨਹੀਂ ਰਿਹਾ, ਫਿਰ ਵੀ ਹਿੰਮਤ ਕਰਕੇ ਚੱਲੀ ਜਾਂਦੀ ਹੈ।
ਇਹ ਛੋਟੀਆਂ ਛੋਟੀਆਂ ਗੱਲਾਂ ਜ਼ਰੂਰ ਧਿਆਨ ਰੱਖਣੀ ਹੈ ਤੇ ਜਿਹੜੀਆਂ ਵੀ ਸੰਗਤਾਂ ਜਾ ਰਹੀਆਂ ਨੇ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਓ ਤਾਂ ਕਿ ਜਿਹੜੀ ਸੰਗਤ